ਕੀ ਆ ਅਸੀਂ ਉਸ ਮੁਲਕ ਦੇ ਵਾਸੀ ਨਹੀਂ ਅਸੀਂ ਉਸ ਮੁਲਕ ਦੇ ਵਾਸੀ ਨਹੀਂ ਹੈ ਜਿੰਨਾ ਦੇ ਵਿੱਚ ਇਹ ਕੁਝ ਹੋਇਆ ਇਹ ਸਾਰਾ ਕੁਝ ਹੋਇਆ ਹਿੰਦੁਸਤਾਨ ਦੇ ਵਿੱਚ ਇਹ ਸਾਰਾ ਕੁਝ ਹੋਇਆ ਇੰਡੀਆ ਦੇ ਵਿੱਚ ਸਾਡਾ ਮੁਲਕ ਪੰਜਾਬ ਆ ਸਾਡਾ ਮੁਲਕ ਖਾਲਸਤਾਨ ਆ ਜੇ ਸਾਡੇ ਪੰਜਾਬ ਦੇ ਵਿੱਚ ਸਾਡਾ ਕਤਲਿਆ ਜਾਂ ਸਾਡੀਆਂ ਪੀੜਾਂ ਨੇ ਜਾਂ ਸਾਡੇ ਬਹਤਾਂਤ ਗੈਂਤੀ ਨੇ ਕਿਸੇ ਦਾ ਕਤਲਿਆਮ ਕੀਤਾ ਤੇ ਤਾਂ ਦੱਸੋ ਜੇ ਅਸੀਂ ਕਿਸੇ ਦਾ ਜ਼ਬਰਜਨਾਹ ਕੀਤਾ ਪੰਜਾਬ ਮੁਲਕ ਦੇ ਵਿੱਚ ਤੇ ਤਾਂ ਦੱਸੋ ਇੱਥੇ ਥੋੜਾ ਜਿਆ ਕਰੈਕਟ ਕਰੀਏ ਇਹ ਕਹਾਂ ਕਰੀਏ ਅਸੀਂ ਉਸ ਮੁਲਕ ਦੇ ਗੁਲਾਮ ਆ ਜਿਨ੍ਹਾਂ ਨੇ ਸਾਡੇ ਨਾਲ ਇਹ ਸਭ ਕੁਝ ਕੀਤਾ ਸੋ ਆਪਣਾ ਮੁਲਕ ਸਾਫ਼ ਕਰੋ ਹਿੰਦੁਸਤਾਨ ਸਾਡਾ ਮੁਲਕ ਨਹੀਂਗਾ ਜਿਹੜੀ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੀ ਗੱਲ ਇਥੇ ਚਲਦੀ ਆ ਇਹ ਵੀ ਇੱਕ ਤਰਾਸਦੀ ਆ ਵੇਖੋ ਸਾਡੇ ਪੰਜਾਬ ਦੀ ਸਿੱਖਾਂ ਦੀ ਤਰਾਸਦੀ ਆ ਵੀ ਜਿਹੜਾ ਇੰਡੀਆ ਆਪਣੇ ਆਪ ਨੂੰ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰੀ ਕਹਿੰਦਾ ਜਿਸ ਮੁਲਕ ਦੇ ਅਸੀਂ ਗੁਲਾਮ ਆ ਉਸ ਮੁਲਕ ਦੀ ਗੁਲਾਮੀ ਦੇ ਵਿੱਚ ਰਾਜਨੀਤੀ ਨੂੰ ਬਹਾਲ ਕਰਾਉਣ ਦੇ ਲਈ ਵੀ ਸਿੱਖਾਂ ਨੂੰ ਮਿੰਤਾਾਂ ਤੇ ਤਰਲੇ ਤੇ ਸਟੇਜਾਂ ਲਾਉਣੀਆਂ ਪੈਂਦੀਆਂ ਤੇ ਫਿਰ ਕਾਹਦਾ ਲੋਕਤੰਤਰ ਹੈ ਕਾਦੀਆਂ ਖੁਸ਼ੀਆਂ ਨੇ ਸਾਡੇ ਲਈ ਕਾਦਾ ਇਹ ਲੋਕਤੰਤਰ ਕੋਈ ਲੋਕਤੰਤਰ ਨਹੀਂਗਾ ਚਲੋ ਜਿਹੜਾ ਅੱਜ ਦਾ ਪੁਆਇੰਟ ਆ ਮੈਂ ਉਹਦੇ ਤੇ ਆਵਾਂ ਸ਼੍ਰੋਮਣੀ ਕਮੇਟੀ ਦੀ ਜਿਹੜੀ ਐ ਚੋਣਾਂ ਨੇ ਇਹਦੀ ਬੁਨਿਆਦ ਇਹਦੀ ਇੱਕ ਖਰਾਬੀ ਜਿਹੜੀ ਜੜ੍ਹ ਆ ਜਿੱਥੇ ਉਹਨੂੰ ਵੀ ਸਾਨੂੰ ਫੜਨਾ ਚਾਹੀਦਾ ਇਹ ਜੜ੍ਹ ਜਿੱਥੇ ਇੰਡੀਅਨ ਸਿਸਟਮ ਆ ਜਿੱਥੇ ਭਾਰਤੀ ਸਿਸਟਮ ਆ ਅਸੀਂ ਕਹਿੰਨੇ ਆਂ ਵੀ ਇੰਡੀਆ ਦੀ ਪਾਰਲੀਮੈਂਟ ਸਾਡੀਆਂ ਚੋਣਾਂ ਨਹੀਂ ਕਰੂਗੀ ਫਰੋਂ ਕਿਉਂ ਨਹੀਂ ਕਰਾਉਂਦੇ ਇੱਕ ਸਵਾਲ ਆ ਕਿਉਂ ਨਹੀਂ ਕਰਾਉਂਦੇ ਉਹਦਾ ਸਾਰਾ ਇੱਕ ਮੋਟਾ ਜਿਹਾ ਜਵਾਬ ਦੇ ਦਿੰਦੇ ਆ ਵੀ ਜਦੋਂ ਤੱਕ ਉਹਨਾਂ ਕੋਲ ਬਾਦਲ ਵਰਗਾ ਨਹੀਂ ਆਊਗਾ ਉਹ ਚੋਣਾ ਨਹੀਂ ਕਰਾਉਣਗੇ ਇਹ ਵੀ ਗੱਲ ਠੀਕ ਆ ਪਰ ਫਿਰ ਇੱਕ ਸਵਾਲ ਬਣ ਜਾਂਦਾ ਵੀ ਜੇ ਬਾਦਲ ਵਰਗਾ ਵੀ ਉਹਨਾਂ ਦੇ ਕੋਲ ਹੋਵੇ ਜਾਂ ਨਹੀਂ ਹੋਵੇ ਤਾਂ 5 ਸਾਲ ਬਾਅਦ ਚੋਣਾ ਕਿਉਂ ਨਹੀਂ ਕਰਾਉਂਦੀ 5 ਸਾਲ ਬਾਅਦ ਵੀ ਤੇ ਬਾਦਲ ਵਰਗਾ ਚੁਣ ਕੇ ਬਾਹਰ ਹੀ ਸਕਦੇ ਉੱਤੇ ਉਹਦੀ ਬੁਨਿਆਦ ਉਹਦੀ ਜੜ ਜਿੱਥੇ ਪਈ ਆ ਉਹ ਸਾਡੇ ਐਕਟ ਚ ਪਈ ਆ ਜਿਹੜਾ 1925 ਵਾਲਾ ਹੈ ਜਿਨ੍ਹਾਂ ਨੇ ਪੜਿਆ ਉਹਨਾਂ ਨੂੰ ਪਤਾ ਆ ਔਰ 1925 ਦੇ ਵਿੱਚ ਤੇ ਹਿੰਦੁਸਤਾਨ ਦਾ ਰਾਜ ਨਹੀਂ ਇਹਦਾ ਮਤਲਬ ਸਾਡੇ ਕੋਲੋਂ ਗਲਤੀ ਦੇ ਵਿੱਚ ਕਿਤੇ ਨਾ ਕਿਤੇ ਗਲਤੀ ਹੋਈ ਆ ਕਾਲੀ ਦੇ ਵਿੱਚ ਉਹ ਗਲਤੀ ਕਿੱਥੇ ਹੋਈ ਜਿੱਥੇ ਅਸੀਂ ਆਪਣੇ ਐਕਟ ਦੇ ਵਿੱਚ ਇਹ ਗੱਲ ਪ੍ਰਵਾਨ ਕਰ ਲਈ ਕਿ ਸ਼੍ਰੋਮਣੀ ਕਮੇਟੀ ਦਾ ਹਾਊਸ ਜੜਾਇਆ ਉਹਦੀਆਂ ਚੋਣਾਂ 5 ਸਾਲ ਬਾਅਦ ਹੋਣਗੀਆਂ ਪਰ ਅੱਗੇ ਉਹਨਾਂ ਇੱਕ ਗੱਲ ਲਿਖੀ ਜਿਹੜੀ ਅਗਲੀ ਲਾਈਨ ਆ ਉਹ ਬੜੀ ਖਤਰਨਾਕ ਆ ਪਰ ਪਾਰ ਪਾ ਕੇ ਉਹਨਾਂ ਕਹਿੰਦਾ ਜਦੋਂ ਤੱਕ ਅਗਲਾ ਹਾਊਸ ਨਹੀਂ ਚੁਣਿਆ ਜਾਂਦਾ ਤੇ ਪਿਛਲਾ ਹਾਊਸ ਕੰਮ ਕਰਦਾ ਰਹੂਗਾ ਇਹਦਾ ਮਤਲਬ ਕੀ ਹੋ ਗਿਆ ਵੀ 5 ਸਾਲ ਤੋਂ ਜੇ ਖਿੱਚਣਾ ਹੋਵੇ ਤੇ ਪਿਛਲੇ ਉਸ ਨੂੰ ਇਹ ਪਾਵਰ ਦੇ ਦੇ ਤੇ ਵੀ ਤੂੰ ਹਣ ਅੱਗੇ ਭਾਵੇਂ 10 ਸਾਲ ਤੇ 15 ਸਾਲ ਲੱਗਾ ਰਹ ਸੋ ਸਾਨੂੰ ਉਹ ਵੀ ਦੂਰ ਕਰਨਾ ਪੈਣਾ ਜਦਨ ਕਿਤੇ ਸਾਡੇ ਕੋਲ ਤਾਕਤ ਆਵੇ ਹੁਣ ਭਾਜਪੀ ਜਾਂ ਜਿਹੜਾ ਹਿੰਦੁਸਤਾਨ ਆ ਉਹਨੇ ਆਪਣੀ ਪ੍ਰੈਕਟਿਸ ਬਦਲ ਲਈ ਇਹ ਗੱਲਾਂ ਹੁਣ ਮੈਨੂੰ ਲੱਗਦਾ ਸਾਨੂੰ ਇੱਕ ਪਾਸੇ ਰੱਖ ਦੇਣੀਆਂ ਚਾਹੀਦੀਆਂ ਸਾਨੂੰ ਸਮਝ ਲੈਣੀਆਂ ਚਾਹੀਦੀਆਂ ਹੁਣ ਉਹਨੂੰ ਬਦਲ ਵਰਗੇ ਨਹੀਂ ਚਾਹੀਦੇ ਅਸੀਂ ਕਹਿੰਨੇ ਵੀ ਜਿੱਦਨ ਉਹਨਾਂ ਨੂੰ ਬਾਦਲ ਵਰਕੇ ਮਿਲਣਗੇ ਚੋਣਾ ਕਰਾਉਣਗੇ ਨਹੀਂ ਹੁਣ ਉਹਨਾਂ ਨੇ ਵਿਸਾਖੀਆਂ ਦਾ ਸਹਾਰਾ ਲੈਣਾ ਛੱਡਤਾ ਆ ਹੁਣ ਬਾਦਲ ਧਰ ਵੇਖੋ ਤੁਸੀਂ ਇਸ ਟਾਈਮ ਬਾਦਲ ਧਰ ਵੀ ਤੇ ਆ ਗਈ ਆ ਨਾ ਜਦ ਜਿੱਦਨ ਸੀਗਾ ਬਾਦਲ ਉਹਦਨ ਕਿਹੜੀਆਂ ਇਹਨਾਂ 5 ਸਾਲ ਬਾਅਦ ਚੋਣਾ ਕਰਾ ਲਈਆਂ ਕਾਰਨ ਕੀ ਆ ਕਾਰਨ ਇਹ ਆ ਵੀ ਉਹਨਾਂ ਨੂੰ ਇਹ ਲੱਗਾ ਜਾਂ ਉਹਨਾਂ ਨੂੰ ਇਹ ਲੱਗਦਾ ਆਏਗਾ ਵੀ ਅਸੀਂ ਕਿਸੇ ਦਾ ਸਹਾਰਾ ਕਿਉਂ ਲੈਣਾ ਸਿੱਧਾ ਆ ਤੇ ਉਹਨਾਂ ਨੇ ਆਪਣੇ ਸਿੱਧੇ ਬੰਦੇ ਲਿਆਂਦੇ ਤੁਸੀਂ ਵੇਖ ਲਓ ਹਿਊਰ ਸਾਹਿਬ ਦਾ ਹਾਲ ਕਮੇਟੀਆਂ ਦਾ ਹਰਿਆਣਾ ਸਾਡੇ ਗਵਾਂਡ ਚ ਦੱਸੋ ਕਿਸ ਨੂੰ ਭਲੇਖਾ ਰਹਿ ਗਿਆ ਭੀ ਬੀਜੇਪੀ ਤੋਂ ਵੱਖਰੇ ਨੇ ਦੂਜੇ ਤਖਤਾਂ ਦਾ ਹਾਲ ਵੇਖੋ ਸਾਡਾ ਕੀ ਆ ਤੇ ਉਹੀ ਕੰਮ ਹੋਣਾ ਨੇ ਇੱਥੇ ਕਰਨਾ ਹੁਣ ਉਹਨਾਂ ਨੇ ਸਾਡੇ ਵਿੱਚੋਂ ਕਮਜ਼ੋਰ ਨਹੀਂ ਲੱਭਣੇ ਉਹਨਾਂ ਆਪਣੇ ਤਿਆਰ ਕੀਤੇ ਬੰਦੇ ਸਾਡੇ ਇੱਥੇ ਲਿਆ ਕੇ ਫਿੱਟ ਕਰਨੇ ਆ ਤੇ ਉਹਦੇ ਤੇ ਉਹਨਾਂ ਦਾ ਜ਼ੋਰ ਲੱਗਾ ਆ ਤੇ ਇਹ ਪਹਿਲੀ ਵਾਰੀ ਨਹੀਂ ਆ ਸਾਡੇ ਨਾਲ ਕਿ ਇੱਥੇ 11-12 ਸਾਲ ਦਾ ਜਾਂ 15 ਸਾਲ ਦਾ ਸਮਾਂ ਪੈ ਗਿਆ ਹੁਣ ਤੇ ਸਾਡੀਆਂ ਵੋਟਾਂ ਨਾਲ ਜਾਣ ਮਾਨ ਸਾਹਿਬ ਬੈਠੇ ਨੇ ਸਾਡਾ ਤਾਂ ਚਲੋ ਉਦੋਂ ਦਾ ਜਨਮ ਨਹੀਂ ਹੋਇਆਗਾ ਤੁਹਾਨੂੰ ਯਾਦ ਹੋਊਗਾ ਸਾਰੇ ਬਜ਼ੁਰਗਾਂ ਨੂੰ 1979 ਦੀ ਹੋਈ ਚੋਣ 1996 ਤੇ ਜਾ ਕੇ ਦੁਬਾਰਾ ਹੋਈ 17-18 ਸਾਲ ਬਾਅਦ ਸੋ ਇਹ ਸਾਡੇ ਨਾਲ ਐਵੇਂ ਚੱਲਦਾ ਰਹਿਣਾ ਸਮੱਸਿਆ ਇਹ ਆ ਕਿ ਸਾਡੀਆਂ ਚੋਣਾਂ ਕਰਵਾਉਣ ਦੇ ਲਈ ਅਸੀਂ ਖੁਦ ਉਹਨੇ ਸਮਰੱਥ ਨਹੀਂ ਗੇ ਸਾਡਾ ਫੈਸਲਾ ਇੰਡੀਆ ਦੀ ਪਾਰਲੀਮੈਂਟ ਕਰਦੀ ਸੋ ਸਾਨੂੰ ਆਪਣੇ ਫੈਸਲੇ ਇੰਡੀਆ ਦੀ ਜੰਗਲ ਦੇ ਵਿੱਚੋਂ ਬਾਹਰ ਕੱਢਣੇ ਪੈਣਗੇ ਸਾਡੀ ਹਰ ਤਾਕਤ ਇੰਡੀਆ ਨੇ ਆਪਣੇ ਕੰਟਰੋਲ ਚ ਰੱਖੀ ਹੋਈ ਹੈ ਗੁਰਦੁਆਰੇ ਸਾਡੇ ਗੁਰਦੁਆਰੇ ਸਾਡੇ ਪ੍ਰਬੰਧ ਕਿੰਨਾ ਦੇ ਹੱਥਾਂ ਚ ਦੇਣਾ ਕਦੋਂ ਦੇਣਾ ਸਾਡੀਆਂ ਵੋਟਾਂ ਕਦੋਂ ਕਰਾਉਣੀਆਂ ਉਹ ਤੇ ਕੌਣ ਕਰਦਾ ਦਿੱਲੀ ਇੰਡੀਆ ਦੀ ਪਾਰਲੀਮੈਂਟ ਜ਼ਮੀਨ ਸਾਡੀ ਇਹਦੇ ਉੱਤੇ ਕਿਸ ਤਰ੍ਹਾਂ ਦਾ ਕਾਨੂੰਨ ਲਾਗੂ ਹੋਣਾ ਤੈ ਕੌਣ ਕਰਦਾ ਦਿੱਲੀ ਸਾਡੇ ਪਾਣੀ ਇਹਨਾਂ ਨੂੰ ਕਿੱਥੇ ਵਰਤਣਾ ਕਿਵੇਂ ਵਰਤਣਾ ਤੈ ਕੌਣ ਕਰਦਾ ਦਿੱਲੀ ਸਾਡਾ ਬਾਰਡਰ ਨਾਲ ਦਾ ਏਰੀਆ ਬੀਐਸਐਫ ਦੀਆਂ ਤਾਕਤਾਂ ਵਧਾ ਕੇ ਸਾਡੇ ਸ਼ਹਿਰਾਂ ਦੇ ਵਿੱਚ ਵਾੜਤਾ ਅੰਮ੍ਰਿਤਸਰ ਵੀ ਉਹਦੇ ਵਿੱਚ ਵਾੜਤਾ ਕੌਣ ਤੈਅ ਕਰਦਾ ਦਿੱਲੀ ਜਿਹੜਾ ਬੇਚਲਾ ਪੰਜਾਬ ਬਚ ਗਿਆ ਉੱਥੇ ਐਨਆਈਏ ਵਰਗਿਆਂ ਨੂੰ ਅੰਨੀਆਂ ਤਾਕਤਾਂ ਦਿੱਤੀਆਂ ਤੇ ਐਨਆਈਏ ਦੀ ਤਾਕਤ ਦੇਖੋ ਤੁਸੀਂ ਅਸੀਂ ਕਈ ਵਾਰੀ ਪਾਵਰ ਲੈਣ ਦੇ ਲਈ ਬੜੇ ਹੁੰਨੇ ਆ ਵੀ ਸਾਨੂੰ ਪਾਵਰ ਲੈਣੀ ਚਾਹੀਦੀ ਹੈ ਉਹ ਠੀਕ ਹੈ ਆਪਣੀ ਲੜਾਈ ਦਾ ਇੱਕ ਹਿੱਸਾ ਦਾ ਰੱਖੋ ਪਰ ਨਾਲ ਦੀ ਨਾਲ ਰਿਐਲਿਟੀ ਨੂੰ ਵੀ ਸਮਝੋ ਪਾਵਰ ਪੰਜਾਬ ਦੇ ਮੁੱਖ ਮੰਤਰੀ ਵੀ ਇਸ ਟਾਈਮ ਇੰਨੀ ਕਹਿਆ ਕਿ NIA ਦੀ ਗੱਡੀ ਦਿੱਲੀੋਂ ਚੱਲੇ ਤੇ ਪੰਜਾਬ ਦਾ ਮੁੱਖ ਮੰਤਰੀ ਉਸ ਗੱਡੀ ਨੂੰ ਡੱਕ ਨਹੀਂ ਸਕਦਾ ਤੇ ਪੰਜਾਬ ਪੁਲਿਸ ਦੀ ਪਾਵਰ ਇੰਨੀ ਕਹਿਆ ਕਿ ਉਹ ਸਿਰਫ NIA ਦੀ ਗੱਡੀ ਨੂੰ ਰਾਹ ਦੱਸ ਸਕਦੇ ਆ ਵੀ ਤੂੰ ਜਿਹਦੇ ਘਰ ਜਾਣਾ ਉਹਦਾ ਘਰ ਹੋਈ ਡੱਕ ਨਹੀਂ ਸਕਦੇ ਇੰਡੀਆ ਦੀ ਇੱਕ ਏਜੰਸੀ ਦੀ ਪਾਵਰ ਇੰਨੀ ਉਹਨੇ ਤੇ ਪੰਜਾਬ ਨੂੰ ਸਾਡੇ ਵਰਗੇ ਲੋਕਾਂ ਨੂੰ ਚਾਰੇ ਪਾਸਿਓਂ ਘੇਰਿਆ ਆ ਤੇ ਅਸੀਂ ਕੀ ਕਰਦੇ ਪਏ ਤੋ ਅਸੀਂ ਸਮਝੀਏ ਜਦੋਂ ਅਸੀਂ ਹਾਲ ਦੁਆਈ ਪਾਉਨੇ ਹ ਸਟੇਜਾਂ ਤੋਂ ਇਹ ਕਹਿੰਦੇ ਆ ਕਿ ਪੰਜਾਬ ਦੇ ਕੋਲੋਂ ਸਾਰੀਆਂ ਤਾਕਤਾਂ ਖੋਈਆਂ ਜਾ ਰਹੀਆਂ ਐਨਆਈਏ ਦੀ ਜਿਹੜੀ ਛਾਪੇ ਮਾਰੀ ਹੋਈ ਤੁਸੀਂ ਉਹਨੂੰ ਸਾਰੀ ਨੂੰ ਗੱਲ ਨੂੰ ਸਮਝੋ ਇਹ ਪਹਿਲੀ ਵਾਰੀ ਨਹੀਂ ਹੋਈ ਤੇ ਆਖਰੀ ਵਾਰੀ ਨਹੀਂ ਗਈ ਯੂਐਫੀਏ ਪਹਿਲੀ ਵਾਰੀ ਨਹੀਂ ਲੱਗਾ ਤੇ ਆਖਰੀ ਵਾਰੀ ਨਹੀਂ ਲੱਗਾ ਐਨਐਸਏ ਪਹਿਲੀ ਵਾਰੀ ਨਹੀਂ ਲੱਗੀ ਤੇ ਆਖਰੀ ਵਾਰੀ ਨਹੀਂ ਲੱਗੀ ਇਹ ਲੱਗਣੀਆਂ ਨੇ ਸਾਡੇ ਉਤੇ ਪਰ ਜੇ ਹੁਣ ਇਹਦਾ ਅੱਗੇ ਹੱਲ ਕੀ ਆਵੇ ਇੱਕ ਹੱਲ ਤੇ ਉਹ ਆ ਜਿਹੜਾ ਅਸੀਂ ਸਾਰੀਆਂ ਸਟੇਜਾਂ ਤੋਂ ਕਹਿੰਦੇ ਆ ਪੀ ਖਾਲਸਪਤਾਨ ਤੋਂ ਬਿਨਾ ਸਾਡਾ ਕੋਈ ਹਾਲ ਨਹੀਂ ਤੇ ਹੁੰਦਾ ਵੀ ਐਵੇਂ ਪਰ ਸਮੱਸਿਆ ਉੱਥੇ ਆ ਜਾਂਦੀ ਜਦੋਂ ਇੱਕ ਵੱਡਾ ਹਿੱਸਾ ਸਿੱਖਾਂ ਦਾ ਸਾਡਾ ਹੀ ਸਾਨੂੰ ਮਤ ਦੇਣ ਲੱਗ ਪੈਂਦਾ ਵੀ ਨਹੀਂ ਜੀ ਤੁਸੀਂ ਤਾਂ ਖਾਲਸਪਤਾਨ ਦੀ ਗੱਲ ਕਰਕੇ ਤੇ ਮਾਹੌਲ ਖਰਾਬ ਕਰਨ ਦੀਆਂ ਗੱਲਾਂ ਕਰਦੇ ਹੋ ਤੇ ਇੱਥੋਂ ਤੱਕ ਚਲ ਜਾਂਦਾ ਹੈ ਵੀ ਇਹ ਵੀ ਕਹਿਣਾ ਪੈਂਦਾ ਜੀ ਸੰਤ ਜਰਨੈਲ ਸਿੰਘ ਨੇ ਤਾਂ ਕਦੀ ਖਾਲਸਪਤਾਨ ਮੰਗਿਆ ਨਹੀਂ ਜਿਹੜੀ ਗੱਲ ਜਿਹਾਰ ਨੇ ਕੀਤੀ ਇਹ ਆ ਸਿਸਟਮ ਦੀ ਗੁਲਾਮੀ ਵੀ ਹੁਣ ਸਾਡਾ ਯੋਰ ਲੱਗ ਗਿਆ ਵੀ ਸੰਤ ਜਰਨੈਲ ਸਿੰਘ ਨੂੰ ਵੀ ਇਹ ਤੈਅ ਕਰੀਏ ਵੀ ਹਿੰਦੂਸਤਾਨੀ ਆ ਉਹ ਪਿਓ ਮੁਲਕ ਦੇ ਵਿਰੋਧੀ ਨਹੀਂ ਉਹਨੇ ਤਾਂ ਖਾਲਸਾਤਨ ਮੰਗਿਆ ਨਹੀਂ ਜਿਹੜਾ ਸ਼ਖਸ ਸ਼ਹਾਦਤ ਦੇ ਗਿਆ ਆਕਾਲ ਤਖਤ ਦੇ ਇੱਕ ਫੌਜ ਦੇ ਖਿਲਾਫ ਲੜਦਿਆ ਮੁਲਕ ਦੇ ਖਿਲਾਫ ਲੜਦਿਆ ਸਾਡੇ ਪ੍ਰਚਾਰਕਾਂ ਦਾ ਜੋਰ ਲੱਗ ਗਿਆ ਸਟੇਜਾਂ ਤੋਂ ਕਹਿੰਦੇ ਆ ਕਹਿੰਦੇ ਆ ਵੀ ਉਹਨੇ ਤਾਂ ਕਦੀ ਖਾਲਸਾਤਨ ਨਹੀਂ ਮੰਗਿਆ ਦੱਸੋ ਸਗੋ ਖਾਲਸਾਤਨ ਤੇ ਇੱਕ ਮਾਣ ਵਾਲੀ ਗੱਲ ਆ ਸਾਡੇ ਵਾਸਤੇ ਅਸੀਂ ਉਹਨੂੰ ਬਦਨਾਮੀ 'ਚ ਕਦੋਂ ਦਾ ਲੈ ਗਏ ਆ ਕਿਸੰਤਾ ਦੇ ਨਾਲ ਖਾਲਸਾਤਨ ਜੋੜ ਕੇ ਉਹਨਾਂ ਦੀ ਸ਼ਖਸੀਅਤ ਨੂੰ ਬਦਨਾਮ ਕੀਤਾ ਜਾ ਰਿਹਾ ਇਹ ਕਿੰਨੇ ਵਾੜਿਆ ਸਾਡੇ ਮਨਾਂ 'ਚ ਸਿਸਟਮ ਨੇ ਵਾੜਿਆ ਤੋ ਖਾਲਸਤਾਨੀ ਹੋਣਾ ਮਾਣ ਦੇ ਨਾਲ ਕਹੋ ਤੇ ਖਾਲਸਤਾਨ ਦੇ ਲਈ ਲੜੋ ਪਰ ਉਸ ਲੜਾਈ ਦੇ ਵਿੱਚ ਵਿੱਚ ਜਿਹੜੀਆਂ ਇਹ ਲੜਾਈਆਂ ਨੇ ਨਿੱਕੀਆਂ ਨਿੱਕੀਆਂ ਇਹਨਾਂ ਨੂੰ ਵੀ ਨਾਲ ਸਾਨੂੰ ਕੈਰੀ ਕਰਨਾ ਪਏਗਾ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਆਣ ਚਾਹੀਆਂ ਦੂਸਰੀਆਂ ਲੜਾਈਆਂ ਨੇ ਔਰ ਉਹਦੇ ਵਿੱਚ ਜਿਹੜਾ ਹੈ ਤੇ ਸੁਝਾਅ ਆ ਮੈਂ ਉਹਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ ਅਸੀਂ ਇਸ ਟਾਈਮ ਬਹੁਤ ਹਿੱਸਿਆਂ 'ਚ ਵੰਡੇ ਪਏ ਹਾਂ ਜਿਨ੍ਹਾਂ ਨੇ ਈਵਨ ਤੁਸੀਂ ਇਹ ਵੀ ਵੇਖੋ ਜਿਹੜੀਆਂ ਬੱਤੇ ਰਾਣੇ ਜਿਹੜੀਆਂ ਸਾਡੇ ਵਰਗੀਆਂ ਤੇ ਰਾਣੇ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਕਰਾਉਣ ਦੇ ਲਈ ਜ਼ੋਰ ਲਾ ਰਹੇ ਆਂ ਸਾਡੇ ਚ ਵੀ ਕਿੰਨੇ ਵੱਖਰੇ ਵੇ ਨੇ ਸੁ ਘੱਟੋ ਘੱਟ ਮੈਂ ਚਾਹੁੰਦਾ ਵੀ ਬੇਸ਼ੱਕ ਬਾਅਦ ਚ ਇਕੱਲੇ ਇਕੱਲੇ ਲੜ ਲੀਏ ਕੋਈ ਗੱਲ ਨਹੀਂ ਜੇ ਜਿਹੜੇ ਇਹ ਚਾਹੁੰਦੇ ਆ ਵੀ ਚੋਣਾ ਕਰਾਈਆਂ ਜਾਣ ਘੱਟੋ ਘੱਟ ਉਹ ਤੇ ਅਸੀਂ ਬੈਠੀਏ ਇੱਕ ਜਗ੍ਹਾ ਦੇ ਉੱਤੇ ਬਾਅਦ ਚ ਲੋਕਾਂ ਨੂੰ ਮੈਂ ਇੱਕ ਵੱਡੇ ਪਰਪੇਖ ਦੇ ਵਿੱਚ ਇਹ ਗੱਲ ਕਹਿ ਦੇਣੀ ਚਾਹੁੰਦਾ ਆ ਪੰਜਾਬ ਹਿੰਦੁਸਤਾਨ ਦੀ ਇਸ ਟਾਈਮ ਕਲੋਨੀਆਂ ਆ ਤੁਹਾਡਾ ਸਾਰਾ ਕੁਝ ਖੋਇਆ ਗਿਆ ਦੱਸੋ ਅਰ ਕਲੋਨੀ ਹੁੰਦੀ ਕੀ ਆ ਸਾਡੇ ਲੋਕ ਕਹਿੰਦਾ ਪੈਂਦਾ ਵੀ ਗੁਲਾਮੀ ਨਹੀਂ ਆ ਗਈ ਹੋਰ ਗੁਲਾਮੀ ਕੀ ਹੁੰਦਾ ਹੁਣ ਤੁਹਾਨੂੰ